ਧੰਨ ਵਾਹਿਗੁਰੂ। ਸਾਹਿਬ ਜੀ। ਬਾਣੀ ਗੁਰੂ, ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਕਥਾ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਪ੍ਰੇਮ ਸਹਿਤ ਫਤਿਹ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਏ ਆਪਾਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਇਕੱਤਰ ਹੋਏ ਹਾਂ, ਹਾਜ਼ਰੀਆਂ ਲਵਾ ਰਹੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਨੇ ਬਾਣੀ ਨੂੰ ਇਕੱਤਰ ਕੀਤਾ ਹੈ, ਤਕਰੀਬਨ ਤਕਰੀਬਨ ਉਹਨਾਂ ਨੂੰ 4 ਸਾਲ ਲੱਗੇ ਨੇ ਗੁਰਬਾਣੀ ਇਕੱਤਰ ਕਰਨ ਲੱਗਿਆਂ। ਸਵਾਲ ਇਹ ਹੈ ਕਿ ਉਹਨਾਂ ਨੇ ਕਿਵੇਂ ਕੀਤੀ, ਕਿਉਂ ਕੀਤੀ ਅਤੇ ਇਹ ਬਾਣੀ ਇਕੱਤਰ ਕਰਨ ਦੀ ਕੀ ਲੋੜ ਸੀ? ਹੁਣ ਜਿਹੜੇ ਸਮਿਆਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅਤੇ ਉਸ ਸਮੇਂ ਜਹਾਂਗੀਰ ਹੈ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਹਾਇਆ, ਜੋ ਕੁਝ ਉਹਨਾਂ ਦੇ ਨਾਲ ਹੋਇਆ, ਆਪ ਜੀ ਜਾਣਦੇ ਹੋ। ਪਰ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਅਤੇ ਆਪਣੇ ਭਤੀਜੇ ਮਿਹਰਬਾਨ ਨੂੰ, ਆਪਣੇ ਭਰਾ ਪ੍ਰਿਥੀ ਚੰਦ ਨੂੰ ਉਹ ਵੇਖਦੇ ਨੇ ਕਿ ਉਹਨਾਂ ਨੇ ਆਪਣੇ ਚਾਚੇ ਤੋਂ ਸਿੱਖਿਆ ਸਭ ਕੁਝ, ਜਿਵੇਂ ਪੰਕਤੀਆਂ, ਤੁਕਾਂ ਬਣਾਉਣੀਆਂ, ਕਵਿਤਾ ਬਣਾਉਣੀ, ਬੜਾ ਸੋਹਣਾ ਮਿਹਰਬਾਨ ਨੇ ਗੁਰੂ ਘਰ ਦੇ ਵਿੱਚੋਂ ਸਿੱਖਿਆ। ਬਾਣੀ ਦੀ ਜੋ ਉਚਾਰਨ ਕਰਨਾ ਹੈ ਜਾਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਕਿਰਪਾ ਉਹਨਾਂ ਤੇ ਹੁੰਦੀ ਹੈ, ਤਖਤ ਬਹਿ ਤਖਤੈ ਕੀ ਲਾਇਕ। ਪਰ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਵੇਖਿਆ ਕਿ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਦਾ ਸਕਾ ਭਤੀਜਾ ਭਰਾ ਹੈ ਅਤੇ ਕਾਫੀ ਹੋਰ ਨੇ ਜਿਹੜੇ ਚਾਰ ਭਗਤਾਂ ਦਾ ਜਿਹੜਾ ਜ਼ਿਕਰ ਆਇਆ ਸੀ, ਛੱਜੂ, ਕਾਨਾ, ਪੀਲੂ, ਸ਼ਾਹ ਹੁਸੈਨ, ਅਤੇ ਉਹਨਾਂ ਦੀ ਜਦੋਂ ਕਾਵਿ ਰਚਨਾ ਜਿਹੜੀ ਉਹਨਾਂ ਨੇ ਉਚਾਰਨ ਕੀਤੀ ਆ, ਬਾ ਕਮਾਲ ਹੈ। ਪਰ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਨੂੰ ਲਿਖਾ ਰਹੇ ਸੀ ਰਾਮਸਰ, ਤਾਂ ਉਸ ਸਮੇਂ ਉਹਨਾਂ ਨੇ ਬਾਣੀ ਦਾ, ਮਤਲਬ ਉਹਨਾਂ ਦੀ ਕਾਵਿ ਰਚਨਾ ਦਾ ਅਧਿਐਨ ਕੀਤਾ। ਪਹਿਲਾਂ ਉਹਨਾਂ ਨੇ ਉਹਨੂੰ ਪੜ੍ਹਿਆ ਅਤੇ ਉਹ ਤੋਂ ਬਾਅਦ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਤੁਹਾਡੀ ਬਾਣੀ ਇਹ ਸਾਡੀ ਬਾਣੀ ਦੇ ਅਨੁਕੂਲ ਨਹੀਂ ਹੈ। ਬੇਸ਼ੱਕ ਆਪਣੀ ਬਾਣੀ ਕਹਿੰਦੇ ਨੇ, ਕਾਵਿ ਰਚਨਾ ਉਹਨਾਂ ਦੀ ਬੜੀ ਸੁੰਦਰ, ਬੜੀਆਂ ਸੋਹਣੀਆਂ ਪੰਕਤੀਆਂ ਸੀ ਉਹਨਾਂ ਦੀਆਂ, ਪਰ ਉਹਨਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ।
ਹੁਣ ਜਿਨ੍ਹਾਂ ਨੂੰ ਜਗਤ ਦੇ ਵਿੱਚ ਅਦਬ ਸਤਿਕਾਰ ਮਿਲਦਾ ਹੋਵੇ, ਲਾਜ਼ਮੀ ਉਹਨਾਂ ਦੇ ਮਨ ਦੇ ਅੰਦਰ ਨਫ਼ਰਤ ਪੈਦਾ ਹੋਵੇਗੀ। ਦੁਨੀਆ ਸਾਨੂੰ ਸਲਾਮ ਕਰਦੀ ਹੈ, ਭਗਤ ਕਹਿੰਦੀ ਹੈ, ਪਰ ਇਹ ਸਾਨੂੰ ਬਾਣੀ ਹੈ ਕਹਿੰਦਾ ਕਿ ਤੁਹਾਡੀ ਬਾਣੀ ਨਹੀਂ, ਇਹ ਤੁਹਾਡੀ ਮਰਦ ਇਸਤਰੀ ਦੇ ਵਿੱਚ ਲੜਾਈ ਝਗੜਾ ਕਰਵਾਉਣ ਵਾਲੀ ਹੈ, ਰਿਸ਼ਤਿਆਂ ਨੂੰ ਖਤਮ ਕਰਨ ਵਾਲੀ ਹੈ, ਮਨ ਦੇ ਵਿੱਚ ਮੈਲ ਭਰਨ ਵਾਲੀ ਹੈ। ਉਹਨਾਂ ਦੀਆਂ ਪੰਕਤੀਆਂ ਜਾਂ ਉਹਨਾਂ ਨੇ ਉਚਾਰਨ ਇਦਾਂ ਦੀ ਕੀਤੀ ਹੋਈ ਸੀ, ਕਿਤੇ ਇਨਸਾਨ ਦੀ ਗਲਤ ਐਗਜ਼ਾਮਪਲ ਲਈ ਹੈ, ਕਿਸੇ ਇਸਤਰੀ ਦੀ ਗਲਤ ਐਗਜ਼ਾਮਪਲ ਲਈ ਹੈ। ਸਤਿਗੁਰੂ ਕਹਿੰਦੇ ਸਾਡੇ ਬਾਣੀ ਦੇ ਅਨੁਕੂਲ ਨਹੀਂ ਹੈ, ਕਿਉਂਕਿ ਇਸਤਰੀ ਨੂੰ ਗੁਰਬਾਣੀ ਦੇ ਅੰਦਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵੈਰ ਵਿਰੋਧ ਹੋਇਆ, ਕਾਫੀ ਹੋਰ ਵੀ ਸੀ, ਤਾਂ ਕੱਚੀ ਬਾਣੀ ਸ਼ੁਰੂ ਹੋ ਗਈ। ਅਤੇ ਜਿਵੇਂ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲੈ ਕੇ ਅਤੇ ਛੇ ਗੁਰੂਆਂ ਨੇ ਹੋਰ, ਪੰਜ ਗੁਰੂਆਂ ਦੀ ਹੋਰ ਬਾਣੀ ਹੈ, ਦੂਜੇ ਪਾਤਸ਼ਾਹ, ਤੀਜੇ ਪਾਤਸ਼ਾਹ, ਚੌਥੇ, ਪੰਜਵੇਂ ਅਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ। ਤਕਰੀਬਨ ਜਦੋਂ ਸਮਾਪਤੀ ਹੁੰਦੀ ਹੈ ਸ਼ਬਦ ਦੀ, ਭਾਵੇਂ ਸ਼ਲੋਕ ਹੈ, ਪੌੜੀ ਹੈ, ਤਾਂ ਨਾਨਕ ਨਾਮ ਸ਼ਬਦ ਆਉਂਦਾ ਹੈ। ਤਾਂ ਹੁਣ ਉਹਨਾਂ ਨੇ, ਮਿਹਰਬਾਨ ਵਰਗਿਆਂ ਨੇ, ਇਹਨਾਂ ਨੇ ਕੱਚੀ ਬਾਣੀ ਆਪਣੀ ਉਚਾਰਨੀ ਸ਼ੁਰੂ ਕਰ ਦਿੱਤੀ। ਪਿੱਛੇ ਸ਼ਬਦ ਕੀ ਲਾਉਂਦੇ ਨੇ? ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਵਰਤਦੇ ਨੇ। ਤਾਂ ਜਦੋਂ ਇਹ ਬਾਣੀ ਜਿਹੜੇ ਰੱਬ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਦਾ ਰੱਬ ਦੇ ਨਾਲ ਪਿਆਰ ਹੈ, ਕੱਚੀ ਬਾਣੀ ਪੜ੍ਹਦੇ ਨੇ, ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇਨ। ਇਹ ਗੁਰਬਾਣੀ ਦਾ ਫੈਸਲਾ ਹੈ ਕਿ ਜਿਨ੍ਹਾਂ ਦਾ ਗੁਰੂ ਅੰਨ੍ਹਾ ਹੈ, ਤਾਂ ਉਹ ਅੰਨ੍ਹੇ ਹੋਣਗੇ, ਸੁਜਾਖੇ ਨਹੀਂ ਹੋਣਗੇ। ਤਾਂ ਹੁਣ ਜਦੋਂ ਕੱਚੀ ਬਾਣੀ ਹੈ, ਪੱਕਾ ਕਿਵੇਂ ਹੋ ਸਕਦਾ ਕੋਈ? ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹਨਾਂ ਕਾਫੀ ਹੋਰ ਨੇ ਗੱਲਾਂ ਨੂੰ ਵਿਚਾਰਦਿਆਂ ਹੋਇਆਂ ਤਕਰੀਬਨ ਜੋ ਇਤਿਹਾਸਕਾਰ ਦੱਸ ਰਹੇ ਨੇ, 1588 ਤੋਂ ਜਿਹੜਾ ਦਰਬਾਰ ਸਾਹਿਬ ਸਰੋਵਰ ਹੈ, ਉਹ ਸੰਪੂਰਨਤਾ ਹੋਈ। ਉਹ ਤੋਂ ਬਾਅਦ 1601 ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਈ ਗੁਰਦਾਸ ਜੀ ਨੂੰ ਲਿਆ, ਕਾਫੀ ਹੋਰ ਸਿੰਘ ਸੀ, ਚਾਰ ਦਾ ਜ਼ਿਕਰ ਹੈ, ਜਿਨ੍ਹਾਂ ਨੂੰ ਨਾਲ ਲਿਆ ਕਿ ਰਾਮਸਰ ਤੇ ਸਤਿਗੁਰਾਂ ਨੇ ਬਾਣੀ ਇਕੱਤਰ ਕੀਤੀ, ਸੁਨੇਹੇ ਘੱਲੇ ਗਏ ਕਿ ਕੋਈ ਹੈ ਭਗਤ, ਕੋਈ ਹੈ ਪਿਆਰਾ, ਜਿਨ੍ਹਾਂ ਦੇ ਕੋਲ ਭਗਤਾਂ ਦੀ ਬਾਣੀ ਹੋਵੇ, ਰੱਬ ਦੇ ਪਿਆਰਿਆਂ ਦੀ ਬਾਣੀ ਹੋਵੇ ਜਾਂ ਕਿਸੇ ਸਾਡੇ ਗੁਰੂ ਦੀ ਬਾਣੀ ਸਾਂਭੀ ਹੋਵੇ, ਤਾਂ ਉਹ ਸਾਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਾ ਸਕਦੇ ਨੇ।
ਉਹਨਾਂ ਸਮਿਆਂ ਦੇ ਵਿੱਚ ਇੱਕ ਨਹੀਂ, ਕਾਫੀਆਂ ਦਾ ਜ਼ਿਕਰ ਆਇਆ ਕਿ ਕਾਫੀ ਪਹੁੰਚੇ, ਸਾਡੀ ਬਾਣੀ ਪਾਓ, ਸਾਡੀ ਬਾਣੀ ਪਾਓ। ਪਰ ਜਦੋਂ ਸਤਿਗੁਰੂ ਅਧਿਐਨ ਕਰਦੇ ਸੀ ਨਾ, 4 ਸਾਲ ਇਹਦੇ ਕਰਕੇ ਲੱਗੇ ਨੇ ਉਹਨਾਂ ਨੂੰ, ਕਿਉਂਕਿ ਜਿਹੜਾ ਵੀ ਕੋਈ ਲੈ ਕੇ ਆਉਂਦਾ ਸੀ, ਉਹਦਾ ਉਲੱਥਾ ਕੀਤਾ ਜਾਂਦਾ ਸੀ। ਮਤਲਬ ਕੋਈ ਕਾਹਨਾ, ਪੀਲੂ, ਛੱਜੂ ਜਿਹੜੇ ਲੈ ਕੇ ਆਪਣੀਆਂ ਲੈ ਕੇ ਆਏ ਸੀ, ਉਹਨਾਂ ਨੂੰ ਉਹਨਾਂ ਨੇ ਉਤਾਰਾ ਕੀਤਾ, ਫਿਰ ਉਹਨਾਂ ਦਾ ਅਧਿਐਨ ਕੀਤਾ, ਉਹਨਾਂ ਨੂੰ ਪੜ੍ਹਿਆ, ਫਿਰ ਕਿਹਾ ਕਿ ਤੁਹਾਡੀ ਇੱਕ ਵੀ ਪੰਕਤੀ ਸਾਡੀ ਗੁਰਬਾਣੀ ਦੇ ਨਾਲ ਮੇਲ ਨਹੀਂ ਖਾਂਦੀ। ਉਹਨਾਂ ਨੂੰ ਜਵਾਬ ਦਿੱਤਾ। ਉਹ ਤੋਂ ਬਾਅਦ ਫਿਰ ਹੁਣ ਦੂਜਿਆਂ ਨੂੰ ਤਾਂ ਸਮਝਾ ਲਈਏ, ਜਿਹੜਾ ਹੁਣ ਆਪਣਾ ਹੈ, ਉਹਨੂੰ ਕਿਹੜੇ ਤਰੀਕੇ ਦੇ ਨਾਲ ਸਮਝਾਇਆ ਜਾਵੇ? ਹੁਣ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਇਹ ਹੈ, ਤੁਹਾਡਾ ਭਰਾ ਪ੍ਰਿਥੀ ਚੰਦ, ਵੱਡਾ ਤੁਹਾਡਾ ਭਰਾ ਅਤੇ ਤੁਹਾਡਾ ਭਤੀਜਾ ਮਿਹਰਬਾਨ, ਉਹ ਦਾਅਵਾ ਕਰਦਾ ਪਿਆ ਕਿ ਬਾਣੀ ਮੇਰੇ ਕੋਲ ਹੈ। ਹੁਣ ਜਿਹੜੇ ਚਤਰ ਚਲਾਕ ਨੇ, ਉਹ ਕਿਸੇ ਨੂੰ ਮੋਹਣਾ ਜਾਂ ਕਿਸੇ ਨੂੰ ਠੱਗਣਾ, ਅਨੇਕਾਂ ਤਰੀਕਿਆਂ ਦੇ ਨਾਲ ਉਹਨਾਂ ਨੇ ਚਤਰਾਈਆਂ ਚਲਾਕੀਆਂ ਕਰਨੀਆਂ ਨੇ। ਮਿਹਰਬਾਨ ਨੇ ਕੀਤੀਆਂ, ਮਿਹਰਬਾਨ ਦੀ ਮਾਂ ਸੀ ਜਿਹੜੀ ਕਰਮੋ, ਉਹਨੇ ਕੀਤੀਆਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹ ਸਾਡੇ ਕੋਲ ਹੈ। ਹੁਣ ਜਿਸ ਸਮੇਂ ਬਾਣੀ ਇਕੱਤਰ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ, ਕਾਫੀ ਸਮਾਂ ਲੱਗਿਆ, ਆਪਣੇ ਕੋਲ ਸਮਾਂ ਨਹੀਂ ਹੈ, ਸੰਖੇਪ ਦੇ ਵਿੱਚ ਆਪਾਂ ਅਰਜ਼ ਕਰਦੇ ਹਾਂ। ਜਦੋਂ ਸਮਾਂ 4 ਸਾਲ ਦਾ ਸਮਾਂ ਲੱਗਿਆ, 1601 ਤੋਂ 1604 ਤੱਕ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਪੈਂਦਾ ਮਾਂਗਟ ਨਗਰ, ਇੱਕ ਕਸਬਾ ਹੈ ਮਾਂਗਟ, ਉੱਥੇ ਦਾ ਰਹਿਣ ਵਾਲਾ ਸੀ ਭਾਈ ਬੰਨੋ। ਭਾਈ ਬੰਨੋ ਨੂੰ ਸਤਿਗੁਰਾਂ ਨੇ ਸਰੂਪ ਦਿੱਤਾ ਕਿ ਆਹ ਸਰੂਪ ਦੀ ਲਾਹੌਰ ਜਾਓ, ਜਿਲਦ ਬਣਾ ਕੇ ਲੈ ਕੇ ਆਓ। ਹੁਣ ਭਾਈ ਬੰਨੋ ਇਹ ਗੁਰੂ ਘਰ ਦੇ ਸੇਵਕ ਸੀ, ਇਹਨੇ ਆਉਂਦਿਆਂ ਜਾਂਦਿਆਂ ਹੋਇਆਂ ਤੇ ਆਉਂਦਿਆਂ ਹੋਇਆਂ ਉਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਉਲੱਥਾ ਕਰ ਲਿਆ, ਉਹਨੂੰ ਵੇਖ ਕੇ ਹੋਰ ਲਿਖ ਲਿਆ, ਦੋ ਸਰੂਪ ਤਿਆਰ ਹੋ ਗਏ। ਤਾਂ ਜਦੋਂ ਗਏ ਨੇ ਅਤੇ ਵਾਪਸ ਆਏ ਨੇ, ਸਤਿਗੁਰਾਂ ਦੀ ਬਾਣੀ ਸੀਮਤ ਹੈ ਉਹਦੇ ਵਿੱਚ। ਤੇ ਜਦੋਂ ਦੂਜਾ ਗ੍ਰੰਥ ਲੈ ਕੇ ਆਏ ਨੇ, ਤਾਂ ਉਹਨਾਂ ਦੇ ਵਿੱਚ ਵੀ ਕਹਿ ਲਈਏ ਹੋਰੋਂ ਮਿਹਰਬਾਨ ਵਰਗਿਆਂ ਨੇ, ਪ੍ਰਿਥੀ ਵਰਗਿਆਂ ਨੇ ਮਾਇਆ ਕਰਕੇ ਗੰਢ ਲਿਆ, ਉਹਦੇ ਵਿੱਚ ਬਾਣੀ ਆਪਣੀ ਹੋਰ ਪਾ ਦਿੱਤੀ। ਤਾਂ ਜਦੋਂ ਵਾਪਸ ਲੈ ਕੇ ਆਏ ਨੇ, ਸਤਿਗੁਰਾਂ ਨੇ ਵੇਖਿਆ ਅਤੇ ਉਹ ਪੜ੍ਹਿਆ ਤਕਰੀਬਨ, ਤਾਂ ਜਿਹੜਾ ਦੂਜਾ ਗ੍ਰੰਥ ਸੀ ਸਤਿਗੁਰਾਂ ਨੇ ਪੜ੍ਹਿਆ, ਉਹਨੂੰ ਪੁੱਛਿਆ ਕਿ ਇਹ ਬਾਣੀ, ਉਹ ਤਕਰੀਬਨ ਸੰਗਤਾਂ ਦੇ ਸਾਹਮਣੇ ਨਹੀਂ ਦੱਸ ਸਕਿਆ, ਪਰ ਸਤਿਗੁਰੂ ਜਾਣੀ ਜਾਣ ਸੀ। ਸਤਿਗੁਰੂ ਕਹਿਣ ਲੱਗੇ, ਭਾਈ ਜਿਹੜਾ ਤੇਰਾ ਇਹ ਗ੍ਰੰਥ ਹੈ ਨਾ, ਇੱਕ ਤਾਂ ਇਲਾਹੀ ਬਾਣੀ ਆ ਤੇ ਦੂਜਾ ਤੂੰ ਇਹਨੂੰ ਰਲ ਗੱਡ ਕਰਕੇ ਨਾ, ਰਲਾ ਕੇ ਇਹਨੂੰ ਖਾਰਾ ਬਣਾ ਦਿੱਤਾ। ਮਤਲਬ ਇੱਕ ਸਰੂਪ ਸੀ, ਦੂਜੇ ਨੂੰ ਸਤਿਗੁਰਾਂ ਨੇ ਉੱਥੇ ਕਿਹਾ ਸੀ ਕਿ ਇਹ ਗ੍ਰੰਥ ਖਾਰਾ ਹੈ, ਇਹਨੂੰ ਕਿਹਾ ਦੁਬਾਰਾ ਬਣਵਾ ਕੇ ਲੈ ਕੇ ਆਓ। ਤਾਂ ਦੁਬਾਰਾ ਗਏ ਸੀ। ਉਹ ਤੋਂ ਬਾਅਦ ਮੰਨ ਲਓ ਜੋ ਕੁਝ ਚੱਲਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਇਕੱਤਰ ਕਰਨ ਲੱਗੇ ਆ, ਸਤਿਗੁਰਾਂ ਨੇ ਕੀਤਾ। ਤਾਂ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਮਤਲਬ ਇਕੱਤਰ ਕੀਤਾ ਸੀ, ਜਿਲਦ ਲੈ ਕੇ ਆਏ ਬਣਵਾ ਕੇ 1604 ਦੇ ਵਿੱਚ, ਬੜੇ ਅਦਬ ਸਤਿਕਾਰ ਦੇ ਨਾਲ ਰਾਮਸਰ ਤੋਂ, ਜਿਵੇਂ ਸੰਗਤਾਂ ਅਦਬ ਸਤਿਕਾਰ ਕਰਦੀਆਂ ਨੇ, ਆਪਾਂ ਪੰਜ ਪਿਆਰੇ ਕਹਿੰਦੇ ਹਾਂ, ਉਸ ਸਮੇਂ ਸੰਗਤਾਂ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲਾਂ ਗ੍ਰੰਥੀ ਥਾਪਿਆ, ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਰੂਪ ਲਓ। ਤਾਂ ਜਦੋਂ ਆਏ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਪਹਿਲਾ, ਅਤੇ ਪਹਿਲਾ ਜਦੋਂ ਪ੍ਰਕਾਸ਼ ਕੀਤਾ, ਹੁਕਮਨਾਮਾ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲਾ ਪ੍ਰਕਾਸ਼ ਜਦੋਂ ਹੋਇਆ, ਆਪਾਂ ਮਨਾ ਰਹੇ ਹਾਂ ਪ੍ਰਕਾਸ਼ ਦਿਹਾੜਾ ਪਹਿਲਾ, ਇਹ ਪਹਿਲਾ ਹੁਕਮਨਾਮਾ ਆਇਆ ਸੀ ਸ੍ਰੀ ਦਰਬਾਰ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਲਿਆ ਸੀ। ਤਾਂ ਹੁਣ ਉਸ ਤੋਂ ਬਾਅਦ ਜੋ ਆਪਾਂ ਦਿਨ ਦੇ ਦੀਵਾਨ ਸਜਦੇ ਸੀ ਸ਼ਾਮਾਂ ਨੂੰ, ਕਿਉਂਕਿ ਪਹਿਲੀ ਵਾਰ ਪ੍ਰਕਾਸ਼ ਹੋਏ ਨੇ, ਤਾਂ ਬਾਬਾ ਬੁੱਢਾ ਸਾਹਿਬ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਗਏ, ਕਹਿੰਦੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਹੁਣ ਕਿੱਦਾਂ ਕਰੀਏ ਸਰੂਪ, ਅਜੇ ਏਦਾਂ ਰੱਖਾਂਗੇ ਪ੍ਰਕਾਸ਼ਮਾਨ, ਏਦਾਂ ਵੀ ਨਹੀਂ, ਤਾਂ ਇਹਦੀ ਕੋਈ ਤਾਂ ਤਰਤੀਬ ਹੋਣੀ ਹੈ, ਤੁਸੀਂ ਦੱਸੋ। ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਸੁਖਾਸਨ ਸਾਹਿਬ ਕਰੋ, ਜਿਵੇਂ ਆਪਾਂ ਹੁਣ ਕਰਦੇ ਹਾਂ ਸੁਖਾਸਨ ਸ਼ਾਮੀਂ, ਤਾਂ ਕਹਿੰਦੇ ਉਹ ਲਿਆਂਦਾ ਗਿਆ ਕੱਪੜਾ ਸੁਖਾਸਨ ਸਾਹਿਬ ਦਾ, ਤਾਂ ਉਹਦੇ ਵਿੱਚ ਸੁਖਾਸਨ ਕੀਤਾ ਗਿਆ। ਕਿੱਥੇ ਲੈ ਕੇ ਚੱਲੀਏ? ਉਹ ਸਤਿਗੁਰਾਂ ਦਾ ਜਿਹੜਾ ਕੋਠਾ ਸਾਹਿਬ ਹੈ, ਉੱਥੇ ਲੈ ਗਏ ਸਰੂਪ। ਕਹਿੰਦੇ ਕਿੱਥੇ ਰੱਖੀਏ? ਜਿੱਥੇ ਸਤਿਗੁਰੂ ਆਪ ਬਿਰਾਜਮਾਨ ਹੁੰਦੇ ਸੀ, ਉਹ ਪਲੰਘ ਤੇ। ਉਹ ਪਲੰਘ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਵਾ ਕੇ ਉੱਤੇ ਗਦੈਲਾ ਵਗੈਰਾ, ਚੰਗੀ ਚਟਾਈ ਵਿਛਾ ਕੇ ਸਤਿਗੁਰਾਂ ਨੇ ਕਿਹਾ ਇੱਥੇ ਬਿਰਾਜਮਾਨ ਕਰੋ। ਸਰੂਪ ਨੂੰ ਉੱਥੇ ਬਿਰਾਜਮਾਨ ਕੀਤਾ। ਉਹ ਤੋਂ ਬਾਅਦ ਫਿਰ ਸਤਿਗੁਰੂ ਆਪ ਧਰਤੀ ਤੇ ਪੈਂਦੇ ਰਹੇ ਨੇ। ਜਦੋਂ ਤੱਕ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਇਸ ਸਰੀਰ ਰੂਪੀ ਜ਼ਿੰਦਗੀ ਦੇ ਵਿੱਚ ਵਿਚਰੇ ਨੇ, ਤਾਂ ਉਹ ਤੋਂ ਬਾਅਦ ਉਹ ਦੁਬਾਰਾ ਪਲੰਘ ਤੇ ਨਹੀਂ ਪਏ। ਬੇਸ਼ੱਕ ਕਿਤੇ ਗਏ ਨੇ, ਬਾਹਰ ਵੀ ਗਏ ਨੇ, ਬਾਹਰ ਵੀ ਉਹਨਾਂ ਨੇ ਇਤਨਾ ਅਦਬ ਸਤਿਕਾਰ ਕੀਤਾ, ਤਾਂ ਉਹ ਆਪ ਪਲੰਘ ਤੇ ਨਹੀਂ ਪਏ, ਆਪ ਧਰਤੀ ਤੇ ਪੈਂਦੇ ਰਹੇ ਨੇ। ਹੁਣ ਇਹਦਾ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਿਖਾ ਰਹੇ ਨੇ, ਇਹਦਾ ਸਤਿਗੁਰੂ ਇਹ ਕਹਿੰਦੇ ਨੇ ਕਿ ਜਿਹੜਾ ਇਹ ਸਿੱਖਿਆ ਹੈ ਸਾਡੇ ਲਈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹੁਕਮ ਹੋਇਆ, ਪ੍ਰਕਾਸ਼ਮਾਨ ਹੋਏ ਨੇ, ਇਹ ਸਭ ਕੁਝ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਸਭ ਕੁਝ ਹੋਣਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਕੀਤਾ ਹੈ, ਹੁਣ ਜਿੱਥੇ ਵੀ ਗਏ ਨੇ, ਮੰਨ ਲਓ ਗੁਰਬਾਣੀ ਦਾ ਜਦੋਂ ਭਾਈ ਗੁਰਦਾਸ ਜੀ ਹਵਾਲਾ ਦਿੰਦੇ ਨੇ, ਕਿ ਜਿਸ ਸਮੇਂ ਇੱਕ ਹੱਥ ਦੇ ਵਿੱਚ ਸੋਟਾ, ਇੱਕ ਹੱਥ ਦੇ ਵਿੱਚ ਉਹਨਾਂ ਦੇ ਪੋਥੀ ਹੁੰਦੀ ਸੀ, ਜਿੱਥੇ ਵੀ ਬਾਣੀ ਜਾਂ ਤਾਂ ਉਹ ਆਪਣੇ ਆਨੰਦ ਦੇ ਵਿੱਚ ਉਚਾਰਦੇ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਾਂ ਕੋਈ ਮਿਲਦਾ, ਜਿਵੇਂ ਸੱਜਣ ਠੱਗ ਮਿਲਿਆ, ਬਲੀ ਗੰਧਾਰੀ ਮਿਲਿਆ, ਉੱਥੇ ਉਹਨਾਂ ਨੇ ਸ਼ਬਦ ਉਚਾਰਨ ਕੀਤੇ ਨੇ। ਸੰਗਤਾਂ ਨੇ ਪਰਥਾਏ, ਜਿਵੇਂ ਵੀ ਉਹ ਸਤਿਗੁਰੂ ਨਾਲ ਦੀ ਨਾਲ ਉਹਨੂੰ ਆਪਣੀ ਪੋਥੀ ਦੇ ਵਿੱਚ ਲਿਖ ਲੈਂਦੇ ਸੀ। ਹੁਣ ਪੋਥੀ ਦੇ ਵਿੱਚ ਜਦੋਂ ਲਿਖੀ ਹੈ ਉਹ ਬਾਣੀ ਅਤੇ ਉਹ ਅੱਗੇ ਦੇ ਕੇ ਗਏ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ। ਹੁਣ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦਾ ਜਿਹੜਾ ਅੰਗ ਹੈ, ਮੰਨ ਲਓ ਆਪਣੇ ਅੰਗ ਤੋਂ ਸਤਿਗੁਰਾਂ ਨੇ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ ਅੱਗੇ ਤਖਤ ਦਿੱਤਾ। ਹੁਣ ਤਖਤ ਦੇਣ ਦਾ ਸਭ ਤੋਂ ਪਹਿਲਾਂ ਜਿਹੜਾ ਜੋ ਵਿਦਵਾਨ ਸੱਜਣ ਨੇ, ਇੱਕ ਸ਼ਬਦ ਹੈ ਜੋ ਆਪਣੇ ਤਕਰੀਬਨ ਆਪਾਂ ਪੜ੍ਹਦੇ ਹਾਂ, ਸ਼ਲੋਕ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਹਿਲੀ ਬਾਣੀ ਆ ਜੋ ਕਿਸੇ ਰਾਗ ਦੇ ਵਿੱਚ ਨਹੀਂ ਆਉਂਦੀ। 13 ਅੰਗਾਂ ਤੱਕ ਹੈ, 13 ਅੰਗਾਂ ਤੱਕ ਜਪਜੀ ਸਾਹਿਬ ਦੀ ਬਾਣੀ ਹੋ ਗਈ ਅਤੇ ਰਹਿਰਾਸ ਸਾਹਿਬ ਹੋ ਗਈ ਅਤੇ ਸੋਹਿਲਾ ਸਾਹਿਬ ਦੀ ਜੋ ਬਾਣੀ ਹੈ, ਇਹ ਕਿਸੇ ਰਾਗ ਦੇ ਅੰਦਰ ਨਹੀਂ ਹੈ। ਬਾਕੀ ਇਹ ਤੋਂ ਬਾਅਦ ਰਾਗਾਂ ਦੇ ਅੰਦਰ ਹੈ ਗੁਰਬਾਣੀ। ਤਾਂ ਜਦੋਂ ਸਤਿਗੁਰਾਂ ਨੇ ਸ਼ਲੋਕ ਉਚਾਰਨ ਕੀਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਹੁਣ ਇਹੀ ਸ਼ਬਦ ਇਹੀ ਸੇਮ ਹੈ ਅਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਉਚਾਰਨ ਕੀਤਾ। ਹੁਣ ਉਹਦੇ ਜਿਹੜਾ ਪੜ੍ਹਨ ਦੇ ਵਿੱਚ ਕੁਝ ਹੋਰ ਹੈ ਅਤੇ ਮੀਨਿੰਗ ਜਿਹੜੇ ਇਹਦੇ ਅਰਥ ਨੇ ਤਕਰੀਬਨ ਉਹੀ ਨੇ। ਇੱਥੇ ਪਵਨ ਹੈ, ਉੱਥੇ ਪੌਣ ਹੈ। ਪੌਣ ਗੁਰੂ ਪਾਣੀ ਪਿਤਾ। ਅਤੇ ਆਪਾਂ ਪੜ੍ਹਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਤੇ ਉੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਹੋਰ ਕੇਤੀ ਛੁੱਟੀ ਨਾਲ। ਤਕਰੀਬਨ ਅਰਥ ਇੱਕੋ ਨੇ, ਪਰ ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹ ਜਿਹੜਾ ਸਾਨੂੰ ਵੇਖਦਿਆਂ ਹੋਇਆਂ, ਜਗਤ ਨੂੰ ਵੇਖਦਿਆਂ ਹੋਇਆਂ ਕਿ ਜਿਹੜੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਨਾਮ ਲੇਵਾ ਸੰਗਤ ਹੈ, ਜਿਵੇਂ ਉਹਨਾਂ ਨੇ ਕੱਚੀ ਬਾਣੀ ਉਚਾਰਨ ਕੀਤੀ ਹੈ। ਅਤੇ ਕੱਚੀ ਬਾਣੀ ਦਾ ਇਹ ਹੈ ਕਿ ਜਿਹੜਾ ਕੱਚੀ ਬਾਣੀ ਹੈ ਉਚਾਰਨ ਕਰਨੀ, ਕੱਚੀ ਬਾਣੀ ਪੜ੍ਹਨੀ, ਸਤਿਗੁਰਾਂ ਨੇ ਤਕਰੀਬਨ ਇਹ ਸਾਨੂੰ ਹਦਾਇਤ ਹੈ ਕਿ ਕੱਚੀ ਬਾਣੀ ਨਹੀਂ ਪੜ੍ਹਨੀ, ਨਿਰੋਲ ਬਾਣੀ ਜਾਂ ਸਤਿਗੁਰਾਂ ਦੀ ਬਾਣੀ ਸਾਡੇ ਕੋਲ ਹੈ, ਇਹ ਬਾਣੀ ਪੜ੍ਹਨੀ ਚਾਹੀਦੀ। ਤਾਂ ਉਹਨਾਂ ਨੇ ਸੰਸਾਰ ਨੂੰ, ਸਾਨੂੰ ਵੇਖਦਿਆਂ ਹੋਇਆਂ ਇਹ ਗੁਰਬਾਣੀ ਜਿਹੜੀ ਇਕੱਤਰ ਕੀਤੀ ਹੈ, ਪੋਥੀ ਦੇ ਰੂਪ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਇਕੱਤਰ ਕੀਤੀ ਹੈ। ਹੁਣ ਜਿਹੜਾ ਇਹ ਇਕੱਤਰ ਕਰਨੀ ਅਤੇ ਜਦੋਂ ਸਤਿਗੁਰਾਂ ਨੇ ਇਹ ਇਕੱਤਰ ਕਰ ਦਿੱਤੀ, ਕਰਨ ਤੋਂ ਬਾਅਦ ਵੀ ਜੋ ਉਹਨਾਂ ਦਾ ਸਮਾਂ, ਇਤਿਹਾਸ ਪੜ੍ਹ ਕੇ ਵੇਖਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਕੱਲਾ ਇਹ ਨਹੀਂ ਕਿ ਉਹਨਾਂ ਨੂੰ ਤੱਤੀ ਤਵੀ ਤੇ ਵਾਹ ਦਿੱਤਾ। ਜਿਸ ਸਮੇਂ ਉਹਨਾਂ ਨੇ 1588 ਦੇ ਵਿੱਚ ਸੋਚ ਲਿਆ ਕਿ ਸਰੋਵਰ ਜਿਹੜਾ ਸੋਹਣਾ ਤਿਆਰ ਹੋਇਆ, ਹਰਿਮੰਦਰ ਸਾਹਿਬ ਦੀ ਉਹ ਸਾਰੀ ਸੰਪੂਰਨ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਇਹ ਸੋਚਿਆ ਸੀ ਕਿ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮੰਨ ਲਓ ਬਾਣੀ ਇਕੱਤਰ ਕਰਨੀ ਹੈ। ਉਹ ਤੋਂ ਬਾਅਦ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਨਾਲ ਮਾੜੀ ਸੋਚ ਰੱਖੀ ਹੈ ਜਾਂ ਉਹਨਾਂ ਤੇ ਜਿਵੇਂ ਵੀ ਬੀਤੇ, ਆਪ ਤਕਰੀਬਨ ਆਪਾਂ ਸਾਰੇ ਜਾਣਦੇ ਹਾਂ। ਤਾਂ 4 ਸਾਲ ਉਹਨਾਂ ਨੇ ਧਰਤੀ ਜਿਵੇਂ ਪੈਂਦੇ ਸੀ ਨਾ ਪਲੰਘ ਤੇ, ਉਹਨਾਂ ਨੇ ਲੰਮੇ ਪੈ ਕੇ ਨਹੀਂ ਵੇਖਿਆ। ਪੈ ਜਾਣਾ, ਫਿਰ ਸਮਾਂ ਉੱਠ ਜਾਣਾ ਕਿ ਇੱਥੇ ਬਾਣੀ ਏਦਾਂ ਨਹੀਂ, ਇੱਥੇ ਏਦਾਂ। ਜੋ ਬਾਣੀ ਉਚਾਰਨ ਕੀਤੀ ਹੈ, ਤਕਰੀਬਨ ਜਿਵੇਂ ਉਚਾਰੀ ਗਈ ਹੈ ਉਦਾਂ ਉਹਨਾਂ ਨੇ ਕੀਤੀ ਹੈ, ਅਤੇ ਜਿਸ ਹਿਸਾਬ ਦੇ ਨਾਲ ਰਾਗ ਦੇ ਵਿੱਚ ਉਦਾਂ ਉਹਨਾਂ ਨੇ ਉਚਾਰਨ ਕੀਤੀ। ਹੁਣ ਇਹ ਸੀ ਪਹਿਲਾ ਪ੍ਰਕਾਸ਼ ਜੋ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਕੀਤਾ ਹਰਿਮੰਦਰ ਸਾਹਿਬ ਦੀ ਧਰਤੀ ਤੇ, ਹਰਿਮੰਦਰ ਸਾਹਿਬ। ਅਤੇ ਉਸ ਤੋਂ ਬਾਅਦ ਜਦੋਂ ਇਹ ਗ੍ਰੰਥ ਹੈ ਜਿਹੜਾ ਹੁਣ ਆਪਾਂ ਪ੍ਰਕਾਸ਼ ਕੀਤਾ ਸੀ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ। ਹੁਣ ਸਮਾਂ ਚੱਲਦਾ ਹੈ, ਸਮਾਂ ਚੱਲਦੇ ਹੋਏ ਧੀਰ ਮੱਲੀਆਂ ਦੇ ਹੱਥ ਲੱਗ ਗਿਆ, ਧੀਰ ਮੱਲ ਕਹਿ ਲਈਏ, ਹੁਣ ਇਹਨਾਂ ਦੇ ਹੱਥ ਲੱਗ ਗਿਆ। ਹੁਣ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਤਲਬ 10ਵਾਂ ਸਰੂਪ ਕਹਿ ਲਈਏ ਆਪਾਂ, 10ਵੇਂ ਜਾਮੇ ਦੇ ਵਿੱਚ ਸਭ ਕੁਝ ਜਿਵੇਂ ਹੋ ਜਾਂਦਾ, ਸਭ ਕੁਝ ਵਾਰ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਜਾਂਦੇ ਨੇ, ਤਾਂ ਉੱਥੇ ਬੜਾ ਅਫਸੋਸ ਹੁੰਦਾ ਹੈ ਕਿ ਜਦੋਂ ਧੀਰ ਮੱਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨਹੀਂ ਦਿੰਦੇ, ਧੀਰ ਮੱਲੀਆਂ ਦੇ ਕੋਲ ਹੈ। ਸਤਿਗੁਰਾਂ ਨੇ ਬੜੇ ਉਹਨਾਂ ਨੂੰ ਤਰਲੇ ਕੀਤੇ ਕਿ ਬਾਰ-ਬਾਰ ਘੱਲੇ ਕਿ ਜਾ ਕੇ ਕਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪਾਂ ਨੇ ਇਹਨਾਂ ਦੇ ਵਿੱਚ ਬਾਣੀ ਹੋਰ ਪਾਉਣੀ ਹੈ ਅਤੇ ਇਸ ਬਾਣੀ ਦਾ ਪਸਾਰਾ ਹੋਰ ਕਰਨਾ ਹੈ ਕਿ ਤੁਸੀਂ ਇਹ ਦੇ ਦਿਓ, ਤੁਹਾਨੂੰ ਵਾਪਸ ਦਿੱਤਾ ਜਾਵੇਗਾ, ਤਕਰੀਬਨ ਇਹਦੇ ਵਿੱਚ ਬਾਣੀ ਹੋਰ ਪਾ ਕੇ ਦਿੱਤਾ ਜਾਵੇਗਾ। ਤਾਂ ਧੀਰ ਮੱਲੇ ਨਹੀਂ ਮੰਨੇ ਅਤੇ ਉਹਨਾਂ ਨੇ ਅੱਗੋਂ ਅਪਸ਼ਬਦ ਬੋਲੇ, ਅਪਸ਼ਬਦ ਵੀ ਇਹ ਬੋਲੇ, ਜੇ ਤੁਹਾਡਾ ਗੁਰੂ ਇਤਨਾ ਵੱਡਾ ਹੈ ਤਾਂ ਬਾਣੀ ਉਚਾਰਨ ਕਰ। ਤਾਂ ਉਸ ਸਮੇਂ ਇਹ ਤਕਰੀਬਨ 900 ਕੁਝ 950 ਦੇ ਕਰੀਬ ਸੀ ਪਹਿਲਾਂ ਬਾਣੀ ਜੋ ਉਚਾਰਨ ਕੀਤੀ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਰੂਪ ਬਣਾਇਆ ਸੀ। ਹੁਣ ਉਸ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ ਦਮਦਮਾ ਸਾਹਿਬ ਦੀ ਧਰਤੀ ਤੇ, ਹੁਣ ਇਹ ਜੋ ਹੁਣ ਆਪਾਂ ਸਰੂਪ ਦੀਦਾਰੇ ਕਰਦੇ ਹਾਂ, ਇਹ ਬਾਣੀ ਸੀ ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਤੋਂ ਬਾਅਦ ਦਸਵੇਂ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਬਾਣੀ ਸਾਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਇਹਦੇ ਵਿੱਚ ਬਾਣੀ ਹੋਰ ਪਾਈ ਅਤੇ ਬਾਣੀ ਉਹਨਾਂ ਨੇ ਆਪ ਜ਼ਬਾਨੀ ਬਾਣੀ ਦਾ ਜਿਹੜਾ ਸਤਿਗੁਰਾਂ ਨੇ ਲਿਖਾਇਆ। ਹੁਣ ਸਭ ਤੋਂ ਵੱਡੀ ਗੱਲ ਇਹ ਹੈ, ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਨ ਲੱਗੇ ਹਾਂ, ਜੋ ਤਕਰੀਬਨ ਸਿਹਾਰੀ, ਬਿਹਾਰੀ, ਕੰਨਾ, ਔਂਕੜ, ਦਲੌਂਕੜ ਜੋ ਵੀ ਲੱਗੀ ਹੈ, ਤਾਂ ਤਕਰੀਬਨ ਸਭ ਕੁਝ ਬਾਣੀ ਦੇ ਅੰਦਰ ਲੱਗਦਾ ਹੈ ਕਿ ਇਹ ਨਹੀਂ ਕਿ ਲੱਗਦਾ ਹੈ, ਸੱਚ, ਸੱਚ। ਤੇ ਜਦੋਂ ਆਪਾਂ ਹੈ ਭੀ ਸੱਚ ਅਤੇ ਸੱਚ, ਔਂਕੜ ਲੱਗਦੀ ਹੈ ਸੱਚ ਅਤੇ ਸੱਚ, ਤਾਂ ਇਹ ਜਿਹੜਾ ਲੱਗੇ ਆ ਨਾ ਤਕਰੀਬਨ ਲੱਗਦਾ ਹੈ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਸ ਸਮੇਂ ਬਾਣੀ ਉਚਾਰਨ ਕਰਦੇ ਨੇ, ਤਕਰੀਬਨ ਕੰਨਾ ਜੋ ਵੀ ਔਂਕੜ ਦਲੌਂਕੜ ਲਾਇਆ, ਉਹ ਸਭ ਕੁਝ ਵੇਖ ਕੇ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਆਪਾਂ ਗਿਣਤੀ ਆਉਂਦੀ ਹੈ, ਇੱਕ ਆ ਗਿਆ, ਦੋ ਆ ਗਿਆ, ਪਹਿਰੇ ਵੀ ਆਏ ਨੇ ਤਕਰੀਬਨ, ਉਹ ਸਾਰੇ ਤਰਤੀਬਵਾਰ ਲਿਖਾਏ। ਮੰਨ ਲਓ ਗੁਰਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜੋ ਇਕੱਤਰ ਕੀਤੀ ਸੀ, ਉਸ ਤੋਂ ਬਾਅਦ ਜੋ ਦਸਵੇਂ ਪਿਤਾ ਮਹਾਰਾਜ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਈ ਹੈ, ਇਹ ਏਦਾਂ ਨਹੀਂ ਆਈ ਸੰਗਤ ਜੀ।
ਇਹ ਬਾਣੀ ਤਾਂ ਆਪਾਂ ਮੰਨਦੇ ਹਾਂ ਧੁਰ ਦੀ ਬਾਣੀ ਹੈ, ਪਰ ਇਹਦੇ ਵਿੱਚ ਜੋ ਇਕੱਤਰਤਾ ਕੀਤੀ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਉਹ ਬਹੁਤ ਪਰਉਪਕਾਰ ਕੀਤਾ ਸਾਡੇ ਤੇ। ਇਹ ਗ੍ਰੰਥ ਜਦੋਂ ਤੱਕ, ਸਤਿਗੁਰੂ ਕਹਿੰਦੇ ਨੇ, ਤੂੰ ਪੜ੍ਹੇਗਾ, ਤੇਰਾ ਬਾਲ ਵਿੰਗਾ ਨਹੀਂ ਹੋਵੇਗਾ। ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਪਾਈ। ਚੌਗਿਰਦ, ਚਾਰੇ ਪਾਸੇ, ਵਿਚਾਲੇ ਅਸੀਂ ਆਂ। ਹੁਣ ਜੇ ਸਮਝਾਂਗੇ ਕਿ ਸਤਿਗੁਰੂ ਹਾਜ਼ਰ ਨਾਜ਼ਰ ਨੇ, ਤਾਂ ਸਾਡੀਆਂ ਅੱਖਾਂ ਭੈ ਦੇ ਵਿੱਚ ਚੱਲਣਗੀਆਂ। ਜਦੋਂ ਸਤਿਗੁਰਾਂ ਨੂੰ ਸਮਝਾਂਗੇ ਹਾਜ਼ਰ ਨਾਜ਼ਰ ਨੇ, ਇਹ ਜ਼ਬਾਨ ਕਦੇ ਵੀ ਕਿਸੇ ਨੂੰ ਕੁਬੋਲ ਨਹੀਂ ਬੋਲੇਗੀ ਅਤੇ ਮਾੜੇ ਵਚਨ ਨਹੀਂ ਬੋਲੇਗੀ। ਤਾਂ ਜਦੋਂ ਵੀ ਅਸੀਂ ਵਿਚਰਾਂਗੇ, ਰੱਬ ਦੇ ਭੈ ਦੇ ਵਿੱਚ ਵਿਚਰਾਂਗੇ, ਇਹਨੂੰ ਕਹਿੰਦੇ ਨੇ ਚੌਗਿਰਦ ਹਮਾਰੇ ਰਾਮ ਕਾਰ। ਕਦੋਂ ਹੁੰਦੇ ਨੇ? ਤਾਂ ਜਦੋਂ ਅਸੀਂ ਭੈ ਦੇ ਵਿੱਚ ਚੱਲਦੇ ਹਾਂ। ਤਾਂ ਉਹਨਾਂ ਦੇ ਸਤਿਗੁਰੂ ਵਾਰੇ ਨਿਆਰੇ ਕਰਦੇ ਨੇ ਜਿਹੜੇ ਭੈ ਦੇ ਵਿੱਚ ਚੱਲਦੇ। ਹੁਣ ਬੜੇ ਪਿਆਰੇ ਨੇ, ਜਦੋਂ ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਖਤ ਦਿੱਤਾ, ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਇਕੱਤਰ ਕੀਤਾ, ਪਹਿਲਾ ਪ੍ਰਕਾਸ਼ ਹੋਇਆ ਅਤੇ ਉਸ ਤੋਂ ਬਾਅਦ ਬੜੇ ਬ੍ਰਹਮ ਗਿਆਨੀ ਗੁਰਮੁਖ ਪਿਆਰੇ ਹੋਏ ਨੇ, ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹ ਕੇ ਸਿੱਧੀ ਪ੍ਰਮਾਤਮਾ ਦੇ ਨਾਲ ਲਿਵ ਲਾਈ। ਤਾਂ ਉਹ ਗੁਰਬਾਣੀ ਅੱਜ ਸਤਿਗੁਰਾਂ ਨੇ ਸਾਡੇ ਲਈ ਪ੍ਰਕਾਸ਼ ਕੀਤੀ ਸੀ ਕਿ ਭਾਈ ਇਹ ਚਾਨਣਾ ਨਾ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ। ਅਸੀਂ ਬਦਕਿਸਮਤੀ ਸਾਡੀ ਇਹ ਹੈ ਕਿ ਦੀਦਾਰਿਆਂ ਤੱਕ ਰਹਿ ਗਏ ਅਸੀਂ। ਸਤਿਗੁਰੂ ਜੋ ਕਹਿ ਰਹੇ ਨੇ, ਕਰਮਾਂ ਦੀ ਗੱਲ ਕਰਦੇ ਨੇ, ਕਰਮ ਵਸੈ, ਜਦੋਂ ਕਰਮਾਂ ਦੇ ਮਨ ਦੇ ਵਿੱਚ ਵਸੀ, ਕਰਮਾਂ ਦੇ ਰਾਹੀਂ ਅਸੀਂ ਕਮਾਈ, ਤਾਂ ਫੇਰ ਗੱਲ ਬਣਦੀ ਹੈ। ਤਾਂ ਇਹਦੇ ਕਰਕੇ ਸਤਿਗੁਰਾਂ ਨੇ ਸਾਡੀ ਜੋ ਕਿਰਪਾ ਕੀਤੀ ਹੈ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਉਹਨਾਂ ਨੂੰ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਹੈ ਸਤਿਗੁਰਾਂ ਦਾ, ਜੋ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ। ਤਾਂ ਹੀ ਸਤਿਗੁਰੂ ਕਹਿੰਦੇ ਸੀ ਕਿ ਗੁਰਬਾਣੀ, ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅੱਜ ਵੀ ਪ੍ਰਤੱਖ ਨੇ ਸਤਿਗੁਰੂ, ਜੇ ਅਸੀਂ ਭਾਵਨਾ ਦੇ ਨਾਲ ਦੀਦਾਰੇ ਕਰੀਏ। ਸਮਾਪਤੀ ਦਾ ਸਮਾਂ, ਖੁੰਝਾਂ ਭੁੱਲਾਂ ਦੀ ਖਿਮਾ। ਸਰਬੱਤ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।